ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮੰਦਰਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਸ਼ਹਿਰ ਕੋਟ ਈਸੇ ਖਾਂ ਰਹਿ ਜਾਂਦਾ ਜੀ। ਤੁਹਾਡੇ ਵਾਸਤੇ ਇੱਕ ਗਰਮੀਆਂ ਦਾ ਤੋਹਫਾ ਹੀ ਲੈ ਕੇ ਆਂਦਾ ਜੀ। ਇਹਦੀ ਪੂਰੀ ਇਨਫੋਰਮੇਸ਼ਨ ਮੈਂ ਹੀ ਤੁਹਾਨੂੰ ਦੇਵਾਂਗਾ। ਜਿਹੜੀ ਮੇਰੇ ਦੁਆਰਾ ਇਨਫੋਰਮੇਸ਼ਨ ਦੱਸੀ ਜਾਊਗੀ ਉਹ ਮਾਲਕ ਦੁਆਰਾ ਦੱਸੀ ਗਈ ਹੋਊਗੀ। ਆ ਕੇ ਤਸੱਲੀ ਪਰਖ ਤੁਸੀਂ ਆਪ ਕਰਨੀ ਆ, ਕਿਉਂਕਿ ਵੀਰੇ ਪੈਸੇ ਤੁਸੀਂ ਲਾਉਣੇ ਆ। ਨਾਲ ਦੀ ਨਾਲ ਵੀਰੇ ਤੋਰ ਦਿਓ ਜੀ ਇਹਨੂੰ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਤੀਜਾ ਸੂੰਦੀ ਆ, ਤੇ ਜਿਹੜਾ ਡੇਟ ਮੁਤਾਬਕ ਸਮਾਂ ਪਿਆ ਵੀਰੇ ਉਹ ਹਜੇ ਛੇ ਤੋਂ ਸੱਤ ਦਿਨ ਪਏ ਆ। ਮੰਨ ਕੇ ਚੱਲੋ ਬਈ ਇੱਕ ਹਫ਼ਤੇ ਤੋਂ ਘੱਟ ਵੀ ਸਕਦੇ ਆ ਜਾਂ ਵੱਧ ਵੀ ਸਕਦੇ ਆ। ਨਿੱਗਰ ਆ, ਵਜਨ ਵਜੂਦ ਵਾਲੀ ਆ, ਕੋਈ ਐ ਨਹੀਂ ਕਰਮ ਵਾਲੀ ਲਿੱਸੀ ਲਾਮੀ ਆ। ਬਾਕੀ ਵਜਨ ਵੇਲ ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ। ਤੇ ਐਚ ਐਫ ਗਾਈਆਂ ਵਰਗਾ ਹਵਾਨਾ ਕਰਮ ਵਾਲੀ ਤਿਆਰ ਕਰੀ ਫਿਰਦੀ। ਉਧਰ ਨੂੰ ਵੀਰੇ ਥੋੜਾ ਜਿਹਾ ਲੰਮਿਆ ਲੈ ਜੀ। ਥਣ ਸੋਹਣੇ ਸਾਈਜ਼ ਦਾ ਲੱਗਿਆ ਵਾ। ਦੁੱਧ ਬਾਈ ਦੱਸਦਾ ਕਿ ਪਿਛਲੇ ਸੂਏ ਅਠਾਰਾਂ ਤੋਂ ਉੱਨੀ ਕਿਲੋ ਚੋਇਆ ਵਾ। ਐਤਕੀ ਯਾਰ ਤੁਹਾਨੂੰ ਵੀਹ ਪਲੱਸ ਦੀ ਉਮੀਦ ਆ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਜਿਹੜੀ ਇਹਦੀ ਫੈਟ ਆ ਬਾਈ ਦੱਸਦਾ ਕਿ ਛੇ ਪਲੱਸ ਹੀ ਆਉਂਦੀ ਰਹੀ ਆ। ਮੋੜ ਲਿਆਈ ਵੀਰੇ। ਸੋਹਣਾ ਟੌਪ ਦਾ ਮੁੱਠੀ ਵਾਲਾ ਥਣ ਲੱਗਿਆ ਵਾ, ਕੱਲਾ ਕੱਲਾ ਨਿਖੜਵਾ। ਬਾਕੀ ਵੀਰੇ ਇਹ ਕਰਮ ਵਾਲੀ ਗਾਂ ਨਹੀਂ ਵੀਰੇ, ਮੱਝ ਮੰਨ ਕੇ ਆ ਜਾਓ, ਕਿਉਂਕਿ ਇਹਨਾਂ ਦਾ ਕਰਮ ਵਾਲੀਆਂ ਦਾ ਦੁੱਧ ਮੱਝਾਂ 'ਚ ਹੀ ਪੈਂਦਾ ਹੁੰਦਾ। ਛੇ ਫੈਟ ਬਹੁਤ ਹੁੰਦੀ ਆ। ਜੇ ਆਪਾਂ ਵੀਹ ਕਿਲੋ ਵਾਲੀ ਮੱਝ ਲੈਣ ਜਾਵਾਂਗੇ, ਤੁਹਾਨੂੰ ਵੀ ਪਤਾ ਬਈ ਕਾਫੀ ਜ਼ਿਆਦਾ ਕੀਮਤ ਦੀ ਮਿਲੂਗੀ। ਕਿਸੇ ਵੀਰ ਦਾ ਬਜਟ ਹਨਾ ਥੋੜਾ ਹੁੰਦਾ, ਘਰੇ ਰੱਖਣ ਨੂੰ ਬਹੁਤ ਵਧੀਆ ਚੀਜ਼ ਆ। ਇੱਕ ਤਾਂ ਇਹਨੇ ਸਰਦੀ ਗਰਮੀ ਨਹੀਂ ਮੰਨਣੀ ਬਈ, ਇੱਕ ਮੱਝਾਂ ਵਰਗਾ ਦੁੱਧ ਪਿਆ ਦੇਣਾ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਮੰਜੇ ਦੇ ਪਾਵਿਆਂ ਵਰਗੇ ਥਣ। ਬਾਕੀ ਵੀਰੇ ਬਾਈ ਕਹਿੰਦਾ ਸੀਲ ਸਲੱਗ ਪੂਰੀ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ ਉਵੇਂ ਕੋਈ ਲੱਤ ਛਾੜ ਵਾਲੀ ਹੈ ਨਹੀਂਗੀ। ਸਿੱਧੇ ਪਾਸੇ ਬਹਿ ਜਾਓ, ਪੁੱਠੇ ਪਾਸੇ ਬਹਿ ਜਾਓ। ਤੇ ਜਿਹੜੀ ਬਾਈ ਦੱਸਦਾ ਕਿ ਇਹਦੀ ਜਾਇਜ਼ ਜੀ ਡਿਮਾਂਡ ਕਰਨੀ ਆ ਉਹ ਬਹੱਤਰ ਹਜ਼ਾਰ ਰੁਪਈਆ, ਸੱਤਰ ਤੇ ਦੋ ਬਹੱਤਰ ਹਜ਼ਾਰ ਰੁਪਈਆ, ਵਿੱਚੋਂ ਮਾੜਾ ਮੋਟਾ ਮਾਣ ਤਾਣ ਜ਼ਰੂਰ ਕਰ ਦਾਂਗੇ। ਜਾਇਜ਼ ਡਿਮਾਂਡ ਆ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।